ਇੱਕ ਜਿਹੜੀ ਮੇਨ ਆਪਣੇ ਹਿੰਦੁਸਤਾਨ 'ਚ ਬਣੀ ਹੋਈ ਹੈ ਵੀ ਸ਼ਹਿਦ 'ਚ ਕੁਛ ਨਾ ਕੁਛ ਮਿਕਸ ਕੀਤਾ ਜਾਂਦਾ। ਠੰਡੇ ਮੁਲਕ ਨੇ ਜਿੰਨੇ ਵੀ, ਉਹ ਸ਼ਹਿਦ ਆਪਣੀ ਡਾਈਟ 'ਚ ਖਾਂਦੇ ਨੇ। ਇੱਕ ਚਮਚ ਤੋਂ ਸ਼ੁਰੂ ਕਰੋ ਔਰ ਜਿੰਨੀ ਕਪੈਸਿਟੀ ਹੈ ਬੰਦੇ ਦੀ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਇੰਨਾ ਪਚਾ ਲਾਂਗੇ, ਜਿਵੇਂ ਮਰਜ਼ੀ ਖਾਓ। ਇਹ ਮਾਂ ਦੇ ਦੁੱਧ ਤੋਂ ਬਾਅਦ ਜਿਹੜੀ ਇੱਕ ਬਹੁਤ ਵਧੀਆ ਤੇ ਉੱਤਮ ਖੁਰਾਕ ਹੈ। ਜੇ ਆਪਾਂ ਸ਼ਹਿਦ ਦੀ ਗੱਲ ਕਰੀਏ ਤਾਂ ਸ਼ਹਿਦ ਜਿਹੜਾ ਹੈਗਾ, ਇਹ ਮਾਂ ਦੇ ਦੁੱਧ ਤੋਂ ਬਾਅਦ ਜਿਹੜੀ ਇੱਕ ਬਹੁਤ ਵਧੀਆ ਤੇ ਉੱਤਮ ਖੁਰਾਕ ਹੈ ਤੇ ਹਰ ਮਨੁੱਖ ਜਿਹੜਾ ਹੈਗਾ ਉਹਨੂੰ ਇਹ ਸ਼ਹਿਦ ਜਿਹੜਾ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ। ਮਤਲਬ 50 ਗ੍ਰਾਮ ਤੱਕ ਸ਼ਹਿਦ ਜਿਹੜੀ ਆਪਣੇ ਹਿੰਦੁਸਤਾਨ ਦੀ ਰਿਕੁਆਇਰਮੈਂਟ ਅਨੁਸਾਰ ਆਪਾਂ ਖਾ ਸਕਦੇ ਹਾਂ।
ਡੇਲੀ?
ਹਾਂਜੀ, ਡੇਲੀ। ਮਤਲਬ ਇੱਕ ਚਮਚ ਤੋਂ ਸ਼ੁਰੂ ਕਰੋ ਔਰ ਜਿੰਨੀ ਕਪੈਸਿਟੀ ਹੈ ਬੰਦੇ ਦੀ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਇੰਨਾ ਪਚਾ ਲਾਂਗੇ, ਜਿਵੇਂ ਮਰਜ਼ੀ ਖਾਓ।
ਇਹ ਕਹਿੰਦੇ ਨੇ ਵੀ ਸ਼ਹਿਦ ਗਰਮ ਹੁੰਦਾ ਹੈ, ਗਰਮੀਆਂ 'ਚ ਨਹੀਂ ਖਾ ਸਕਦੇ, ਉਹਦਾ ਕੀ ਹੈ?
ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸ਼ਹਿਦ ਕੋਈ ਗਰਮ ਨਹੀਂ ਹੁੰਦਾ, ਕੋਈ ਚੀਜ਼ ਠੰਡੀ ਨਹੀਂ ਹੁੰਦੀ ਗੀ। ਮਤਲਬ ਉਹ ਆਪਾਂ ਜਦੋਂ ਓਵਰ ਖਾਵਾਂਗੇ ਤਾਂ ਨੈਚੁਰਲੀ ਹੈ ਵੀ ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਤਾਂ ਹੋਏਗਾ। ਪਾਣੀ 'ਚ ਘੋਲ ਕੇ, ਹੁਣ ਅਸੀਂ ਗਰਮੀ 'ਚ ਜਿਵੇਂ ਸਕੰਜਵੀ ਪੀਂਦੇ ਹਾਂ, ਨਿੰਬੂ ਪਾਣੀ, ਤੇ ਉਹਦੇ ਵਿੱਚ ਅਸੀਂ ਘੋਲ ਕੇ ਚਮਚ ਦੋ, ਦੋ ਚਮਚ, ਜਿੰਨਾ ਸਾਡਾ ਟੇਸਟ ਆ ਅਸੀਂ ਉਸ ਹਿਸਾਬ ਨਾਲ ਖਾ ਲੈਂਦੇ ਹਾਂ।
ये जो बक्से जो रखे जाते हैं, एक तो होता है नेचुरल तरीका कि फूल का रस लिया उसने।
हाँ जी। ਹਾਂਜੀ।
एक बक्से में हम लोग क्या कोई शुगर वगैरह रखते हैं?
नहीं, शुगर तो सर ऐसे है ना भी जब
बक्से पे ही आके क्यों बैठती है वो? जैसे बक्से में वैसे घूम फिर के वो अपने छत्ते पे आके बैठती है।
हाँ जी।
तो शुगर बॉक्स में कुछ शुगर जो बॉक्स है उनमें कुछ चीनी वगैरह कुछ लगाते हैं क्या?
नहीं नहीं, ऐसा नहीं होता। जब ऑफ सीजन है, जैसे अब ऑफ सीजन चल रहा है, तो फिर तो बाहर कुछ है नहीं खाने के लिए, तो फिर मक्खी को उस टाइम दिया जाता है भी उसको जिंदा रखा जाए। ਬਾਕਸ ਹੈਗਾ, ਉਹਦੇ ਵਿੱਚ ਆਪਾਂ ਲੱਡੂ, ਬੂੰਦੀ, ਮੱਠੀਆਂ ਸਾਰਾ ਕੁਝ ਪਾ ਦਿੱਤਾ ਤੇ ਉਹ ਪ੍ਰੈਸ ਨਹੀਂ ਹੁੰਦੇਗੇ। ਜੇ ਕੱਲੀ ਬੂੰਦੀ ਬੂੰਦੀ ਪਾ ਦਈਏ ਤਾਂ ਪ੍ਰੈਸ ਹੋ ਜਾਂਦੀ ਹੈ। ਉਹੀ ਹੈ ਜਿਵੇਂ ਸਰੋਂ ਦਾ ਸੀਜ਼ਨ ਆਇਆ ਤਾਂ ਉਹ ਸ਼ਹਿਦ ਇੱਕ ਹੀ ਫੁੱਲਾਂ ਦਾ ਸ਼ਹਿਦ ਹੋਊਗਾ ਤੇ ਉਹ ਜੰਮਦਾ ਹੈ। ਉਹਦੇ 'ਚ ਮਤਲਬ ਜਿਹੜੀ ਸ਼ੂਗਰ ਹੈ ਉਹ ਜ਼ਿਆਦਾ ਜ਼ਿਆਦਾ ਤਾਂ ਨਹੀਂ ਹੁੰਦੀ ਗੀ, ਪਰ ਉਹ ਭਾਰੇ ਹੋਣ ਕਰਕੇ ਉਹ ਕਣ ਜੰਮਦੇ ਨੇ।
ਗਲੂਕੋਜ਼ ਖੰਡ ਹੈ ਜਿਹੜੀ ਸਾਰਿਆਂ ਨਾਲੋਂ ਭਾਰੀ ਖੰਡ।
ਭੈਣ ਜੀ, ਇੱਕ ਯਾਦਵ ਸਾਹਿਬ ਨੇ ਜਿਹੜਾ ਸਵਾਲ ਕੀਤਾ ਸੀ, ਬਕਸਿਆਂ ਦੇ ਵਿੱਚ ਕੀ ਉਹਨਾਂ ਨੂੰ ਫਿਰ ਖਾਣ ਲਈ ਦਿੱਤਾ ਜਾਂਦਾ, ਕੀ ਰੱਖਿਆ ਜਾਂਦਾ?
ਚੀਨੀ ਘੋਲ ਕੇ। ਠੰਡੇ ਮੁਲਕ ਨੇ ਜਿੰਨੇ ਵੀ, ਉਹ ਸ਼ਹਿਦ ਆਪਣੀ ਡਾਈਟ 'ਚ ਖਾਂਦੇ ਨੇ, ਕਿਉਂਕਿ ਉੱਥੇ ਠੰਡ ਹੋਣ ਕਰਕੇ ਤੇ ਉਹਨਾਂ ਦਾ ਮਤਲਬ ਬ੍ਰੈਡ ਤੇ ਲਾ ਕੇ ਜਾਂ ਜਿਵੇਂ ਵੀ ਉਹਨਾਂ ਨੂੰ ਖਾਣਾ ਜ਼ਰੂਰੀ ਹੈ ਉਹਨਾਂ ਵਾਸਤੇ, ਕਿਉਂਕਿ
ਯੂਰਪ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ, ਇਸੇ ਕਰਕੇ ਮੈਂ ਯੂਰਪ ਦੇ ਆਲਮੋਸਟ ਸਾਰੇ ਮੁਲਕਾਂ 'ਚ ਫਿਰਿਆ। ਸਾਰੇ ਮੁਲਕਾਂ ਦੀ ਭੂਗੋਲਿਕ ਸਥਿਤੀ, ਜਿੰਨੇ ਵੀ ਰੂਰਲ ਏਰੀਆ
ਦਾ ਜਿਹੜੀ ਆਬੋ ਹਵਾ, ਉੱਥੋਂ ਦੀ ਬਨਸਪਤੀ, ਉੱਥੋਂ ਦੇ ਮਿੱਟੀ ਦੇ ਜਿਹੜੇ ਕਣ, ਉੱਥੋਂ ਦਾ ਪਾਣੀ ਜਿਹੜਾ ਹੈਗਾ, ਉਹ ਉੱਥੇ ਰਹਿੰਦੇ ਮਨੁੱਖ ਨੂੰ ਸਾਰਿਆਂ ਨਾਲੋਂ ਸਫੀਸ਼ੀਐਂਟ ਹੁੰਦਾ ਹੈ। ਹੁਣ ਤੁਸੀਂ ਜਿਹੜਾ ਅਸ਼ਵਗੰਧਾ ਦੀ ਗੱਲ ਕੀਤੀ ਹੈ ਨਾ, ਅਸ਼ਵਗੰਧਾ ਮਹਾਰਾਸ਼ਟਰ ਦਾ ਹੈ, ਜਾਂ ਜਿਹੜੇ ਫਰੂਟ ਅੱਜ ਕੱਲ੍ਹ ਆਏ, ਆਪਾਂ ਰੇਹੜੀਆਂ ਤੇ ਦੇਖਦੇ ਹਾਂ ਵੀ ਆਸਟ੍ਰੇਲੀਆ ਦਾ ਇਹ ਖਰਬੂਜਾ ਹੈ, ਕੀਵੀ ਹੈ, ਦੂਜਾ, ਤੀਜਾ। ਮੇਰੀ ਇਹ ਧਾਰਨਾ ਹੈਗੀ ਹੈ ਵੀ ਉਹ ਸਾਡੇ ਲਈ ਉਨਾ ਬਿਹਤਰ ਨਹੀਂ ਹੋ ਸਕਦਾ ਜਿੰਨਾ ਸਾਡੇ ਵਾਸਤੇ ਚਿੱਬੜ, ਸਾਡੇ ਜਾਮਨ, ਸਾਡੇ ਜਿਹੜਾ ਸਾਡਾ ਕਿੰਨੂ ਜਿਹੜਾ ਇੱਥੇ ਹੈ। ਪਰ ਇੱਕ ਇਹਦੇ ਨਾਲ ਇੱਕ ਆਪਾਂ ਇਹ ਹੋ ਜੇ ਵੀ ਉਹਨੂੰ ਗੈਰ ਕੁਦਰਤੀ ਜਿਹੜੇ ਢੰਗ ਨਾਲ, ਤੁਸੀਂ ਦੇਖੋ ਜਿਹੜੀ ਮੈਨਸੈਂਟੋ ਨੇ ਜਿਹੜੀ ਬਾਹਰ ਦਾ ਉਹ ਸ਼ੇਅਰ ਹੈਗੀ ਹੈ, ਦੁਨੀਆ 'ਚ ਇੱਕ ਇਹੋ ਜਿਹੀ ਕੰਪਨੀ ਹੈ ਜਿਹੜੀ ਪੈਸਟੀਸਾਈਡ ਵੀ ਬਣਾਉਂਦੀ ਹੈ ਤੇ ਕੈਂਸਰ ਦੀ ਦਵਾਈ ਵੀ ਬਣਾਉਂਦੀ ਹੈ। ਉਹਨਾਂ ਦਾ ਟੋਟਲੀ ਜਿਹੜੀ ਬਿਜ਼ਨਸ ਤੇ ਨਿਗਾਹ ਖੜੀ ਹੈ ਨਾ, ਜਿਹੜੀ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਟੋਟਲ ਨਿਗਾਹ ਜਿਹੜੀ ਬਿਜ਼ਨਸ ਦੇ ਉੱਤੇ ਖੜੀ ਹੈ, ਪ੍ਰੋਫਿਟ ਤੇ ਜਿਹੜੀ ਖੜੀ ਹੈ, ਸਾਨੂੰ ਇਹ ਸਮਝਣੀ ਪਏਗੀ।
ਤੇ ਦੁਨੀਆ ਦੇ ਵਿੱਚ ਤਿੰਨ ਮੁਲਕਾਂ ਨੂੰ ਭੋਜਨ ਵੀ ਉਹੀ ਖਵਾਉਂਦੀ ਹੈ।